ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤ ਵੇਲੇ ਬਾਰੇ, ਅੰਮ੍ਰਿਤ ਵੇਲੇ ਦੀ ਤਾਕਤ, ਅੰਮ੍ਰਿਤ ਵੇਲੇ ਦੀ ਬਰਕਤ ਬਾਰੇ। ਤਾਂ ਇਸ ਕਰਕੇ ਆਪ ਖੁਦ ਵੀ ਇਸ ਵੀਡੀਓ ਨੂੰ ਪੂਰਾ ਸੁਣਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ, ਜੇਕਰ ਤੁਸੀਂ ਕਿਸੇ ਨੂੰ ਸੱਚੇ ਮਨੋਂ ਪਿਆਰ ਕਰਦੇ ਹੋ, ਸੱਚੇ ਮਨੋਂ ਕਿਸੇ ਦਾ ਭਲਾ ਕਰਨਾ ਚਾਹੁੰਦੇ ਆ, ਤਾਂ ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ, ਅੰਮ੍ਰਿਤ ਵੇਲੇ ਦੇ ਨਾਮ ਦੇ ਨਾਲ ਜੋੜ ਦਿਓ, ਦੇਖਣਾ ਉਸ ਬੰਦੇ ਦਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲਿਆਂ ਦੇ ਉੱਤੇ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਕੀਮਤੀ ਵੇਲਾ ਹੈ, ਬੜਾ ਪਾਵਰਫੁਲ ਵੇਲਾ ਹੈ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਆ। ਤਾਂ ਫਿਰ ਆਪ ਸੋਚੋ, ਜੋ ਮਨੁੱਖ ਰੋਜ਼-ਰੋਜ਼ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਸਮਝੋ ਉਹ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਮਾਣਦੇ ਨੇ। ਤਾਂ ਫਿਰ ਸੋਚ ਕੇ ਦੇਖੋ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਮਿਲ ਜਾਵੇ, ਉਹਨੂੰ ਹੋਰ ਕੀ ਚਾਹੀਦਾ? ਉਹਦੇ ਸਾਰੇ ਫਿਕਰ, ਉਹਦੀਆਂ ਸਾਰੀਆਂ ਚਿੰਤਾਵਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਹੋ ਜਾਂਦੀਆਂ ਨੇ। ਇਸ ਕਰਕੇ ਆਪਾਂ ਖੁਦ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ ਅਤੇ ਜਿਸ ਦਾ ਵੀ ਤੁਸੀਂ ਭਲਾ ਕਰਨਾ ਚਾਹੁੰਦੇ ਆ, ਆਪਣੇ ਬੱਚਿਆਂ ਦਾ, ਭੈਣ ਭਰਾਵਾਂ ਦਾ, ਆਪਣੇ ਕਿਸੇ ਰਿਸ਼ਤੇਦਾਰ ਦਾ, ਆਂਢੀ ਗੁਆਂਢੀ ਦਾ, ਉਹਨੂੰ ਵੀ ਅੰਮ੍ਰਿਤ ਵੇਲੇ ਦੇ ਨਾਲ ਜੋੜੋ, ਅੰਮ੍ਰਿਤ ਵੇਲੇ ਦੇ ਨਾਮ ਦੇ ਨਾਲ ਜੋੜੋ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਬਰਕਤਾਂ ਨੇ। ਅੰਮ੍ਰਿਤ ਵੇਲੇ ਆਪ ਉੱਠਣ ਵਾਲੇ ਦਾ ਵੀ ਭਲਾ ਹੁੰਦਾ ਹੈ ਅਤੇ ਜੇਕਰ ਸਾਡੇ ਕਰਕੇ ਕੋਈ ਇੱਕ ਜੀ ਹੀ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠ ਜਾਵੇ, ਉਹ ਪਰਮਪਿਤਾ ਪਰਮਾਤਮਾ ਜੀ ਦੀ ਯਾਦ ਵਿੱਚ ਬੈਠ ਜਾਵੇ, ਤਾਂ ਨਾਲ ਸਾਡਾ ਵੀ ਕਿੰਨਾ ਭਲਾ ਹੋ ਜਾਵੇਗਾ। ਸੋ ਅੰਮ੍ਰਿਤ ਵੇਲੇ ਆਪ ਵੀ ਉੱਠਣਾ ਹੈ ਅਤੇ ਜਿੰਨੇ ਜੀਆਂ ਨੂੰ ਅੰਮ੍ਰਿਤ ਵੇਲੇ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਮ ਦੇ ਨਾਲ ਜੋੜ ਸਕਦੇ ਹੋ, ਵੱਧ ਤੋਂ ਵੱਧ ਕੋਸ਼ਿਸ਼ ਕਰਨੀ, ਕਿਉਂਕਿ ਦੇਖੋ ਜੀ, ਆਪਾਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ, ਕਿਰਪਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਹੀ ਕਰਨੀ ਆ। ਕਈ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਪਰ ਉੱਠਿਆ ਨਹੀਂ ਜਾਂਦਾ। ਪਰ ਕਈਆਂ ਦੀ ਅੱਖ ਆਪਣੇ ਆਪ ਹੀ ਇਸ ਵੇਲੇ ਦੇ ਵਿੱਚ ਖੁੱਲ ਜਾਂਦੀ ਆ, ਜਾਗ ਆ ਜਾਂਦੀ ਆ, ਪਰ ਉਹਨਾਂ ਨੂੰ ਇਸ ਵੇਲੇ ਦੀ ਕੀਮਤ, ਇਸ ਵੇਲੇ ਦੀ ਪਾਵਰ ਦਾ ਹੀ ਨਹੀਂ ਪਤਾ। ਉਹ ਇਸ ਵੇਲੇ ਨੂੰ ਅੱਧੀ ਰਾਤ ਸਮਝ ਕੇ ਫਿਰ ਤੋਂ ਸੌਂ ਜਾਂਦੇ ਆ। ਪਰ ਇਹ ਵੇਲਾ ਸੌਣ ਦਾ ਨਹੀਂ ਆ, ਇਹ ਵੇਲਾ ਜਾਗਣ ਦਾ ਹੈ। ਇਹ ਵੇਲਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਨ ਦਾ ਵੇਲਾ ਹੈ। ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬੀ ਰੂਹਾਂ ਉੱਠ ਕੇ ਨਾਮ ਜਪ ਰਹੀਆਂ ਹੁੰਦੀਆਂ ਨੇ। ਇਸ ਕਰਕੇ ਇਸ ਵੇਲੇ ਦੀ ਪਵਿੱਤਰਤਾ, ਇਸ ਵੇਲੇ ਦੀ ਤਾਕਤ, ਪਾਵਰ ਹੋਰ ਵੀ ਵੱਧ ਜਾਂਦੀ ਆ। ਤਾਂ ਜਦੋਂ ਵੀ ਇਸ ਵੇਲੇ ਦੇ ਵਿੱਚ ਜਾਗ ਆਵੇ, ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਦੇ ਨਾਲ ਉੱਠੇ ਹੋ, ਭਾਵੇਂ ਤੁਹਾਡੀ ਅਚਾਨਕ ਅੱਖ ਖੁੱਲੀ ਆ, ਹੋ ਸਕਦਾ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਚਿੰਤਾ ਦੀ ਘੜੀ ਆ, ਕੋਈ ਦੁੱਖ ਰੋਗ ਲੱਗਾ, ਇਸ ਕਰਕੇ ਤੁਹਾਨੂੰ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ, ਵਾਰ-ਵਾਰ ਤੁਹਾਡੀ ਅੱਖ ਖੁੱਲ੍ਹਦੀ ਆ, ਤੁਹਾਨੂੰ ਜਾਗ ਆ ਜਾਂਦੀ ਆ, ਭਾਵ ਕਿ ਰਾਤ ਨੂੰ ਗੂੜ੍ਹੀ ਨੀਂਦ ਨਹੀਂ ਆਉਂਦੀ, ਜਾਗੋ ਮਿੱਟੇ ਜੇ ਰਹਿੰਦੇ ਆ। ਕਿਸੇ ਵੀ ਕਾਰਨ ਕਰਕੇ ਤੁਹਾਨੂੰ ਜਾਗ ਆਵੇ, ਬਸ ਇਸ ਵੇਲੇ ਨੂੰ ਸੰਭਾਲ ਲੈਣਾ ਹੈ। ਇਸ ਵੇਲੇ ਦਾ ਇੱਕ ਪਲ, ਇੱਕ ਛਿਨ ਵੀ ਸੰਭਾਲ ਲਿਆ, ਅਸੀਂ ਨਹੀਂ ਜਾਣਦੇ ਵੀ ਸਾਡਾ ਕਿੰਨਾ ਭਲਾ ਹੋ ਸਕਦਾ ਹੈ। ਅਸੀਂ ਇਸ ਗੱਲ ਤੋਂ ਅਣਜਾਣ ਆ, ਇਸੇ ਕਰਕੇ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਇਸ ਵੇਲੇ ਨੂੰ ਸੌਂ ਕੇ ਹੀ ਗਵਾ ਲੈਂਦੇ ਨੇ। ਮਹਾਂਪੁਰਖ ਜੀ ਕਹਿੰਦੇ ਜਿਹੜੇ ਇਸ ਵੇਲੇ ਦੇ ਵਿੱਚ ਸੁੱਤੇ ਰਹਿੰਦੇ ਨੇ, ਸਮਝੋ ਆਪਣੇ ਭਾਗ, ਆਪਣੀ ਕਿਸਮਤ ਨੂੰ ਵੀ ਨਾਲ ਹੀ ਸਵਾਈ ਰੱਖਦੇ ਨੇ। ਪਰ ਜਿਹੜੇ ਜਾਗਦੇ ਨੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਸਭ ਕੁਝ ਹਾਸਲ ਕਰ ਲੈਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਤੋਂ ਬੋਲ ਕੇ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਮਿਹਰਾਂ ਕਰਦੇ ਨੇ। ਇਸ ਕਰਕੇ ਇਸ ਵੇਲੇ ਨੂੰ ਜ਼ਰੂਰ ਸੰਭਾਲਣਾ ਹੈ। ਜਦੋਂ ਵੀ ਇਸ ਵੇਲੇ ਦੇ ਵਿੱਚ ਜਾਗ ਆਵੇ ਨਾ, ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ। ਕੋਸ਼ਿਸ਼ ਤਾਂ ਆਪਾਂ ਇਹ ਕਰਨੀ ਆ ਵੀ ਅੰਮ੍ਰਿਤ ਵੇਲੇ ਦੇ 3 ਘੰਟੇ ਹੀ ਸੰਭਾਲੇ ਜਾਣ। ਪਰ ਜੇਕਰ ਤੁਸੀਂ ਕਿਸੇ ਵੀ ਕਾਰਨ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ, ਕਿਉਂਕਿ ਕਈ ਭੈਣ ਭਰਾ ਕਹਿ ਦਿੰਦੇ ਆ ਸਾਡੇ ਕੰਮ ਧੰਦੇ ਹੀ ਅਜਿਹੇ ਆ ਕਿ ਅਸੀਂ ਰਾਤ ਨੂੰ ਬਹੁਤ ਦੇਰ ਨਾਲ ਘਰ ਆਉਂਦੇ ਆ, ਰੋਟੀ ਪਾਣੀ ਖਾਂਦੇ ਆ, ਕਾਫੀ ਲੇਟ ਸੌਂਦੇ ਆ, ਇਸ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ। ਤਾਂ ਦੇਖੋ ਜੀ, ਇਹ ਗੱਲ ਤਾਂ ਆਪਾਂ ਚੰਗੀ ਤਰ੍ਹਾਂ ਸਮਝਦੇ ਆ ਕਿ ਜੇਕਰ ਆਪਾਂ ਰਾਤ ਨੂੰ ਲੇਟ ਸੁੱਤੇ ਆ ਤਾਂ ਫਿਰ ਸਵੇਰੇ ਜਲਦੀ ਨਹੀਂ ਉੱਠਿਆ ਜਾਵੇਗਾ। ਜੇ ਅਸੀਂ ਆਪਣੇ ਆਪ ਦੇ ਨਾਲ ਜ਼ੋਰ ਜ਼ਬਰਦਸਤੀ ਕਰਕੇ ਉੱਠ ਵੀ ਜਾਂਦੇ ਆ ਤਾਂ ਕੁਝ ਦਿਨ ਉੱਠ ਪਾਵਾਂਗੇ, ਉਸ ਤੋਂ ਬਾਅਦ ਸਾਡੇ ਸਰੀਰ ਦੇ ਵਿੱਚ ਆਲਸ, ਚਿੜਚਿੜਾਪਨ, ਸਾਡੇ ਸਰੀਰ ਨੂੰ ਥਕਾਵਟ, ਅਕਾਵਟ ਰਹਿਣ ਲੱਗ ਜਾਵੇਗੀ। ਅਸੀਂ ਆਪਣੇ ਅਗਲੇ ਦਿਨ ਦੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਕਿਉਂਕਿ ਜੇਕਰ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣਾ ਚਾਹੁੰਦੇ ਹਾਂ, ਆਪਣੇ ਦਿਨ ਭਰ ਦੇ ਸਾਰੇ ਕੰਮਾਂ ਕਾਰਾਂ ਨੂੰ ਚੁਸਤੀ ਫੁਰਤੀ ਦੇ ਨਾਲ ਕਰਨਾ ਚਾਹੁੰਦੇ ਹਾਂ, ਤਾਂ ਫਿਰ ਸਾਡੇ ਸਰੀਰ ਨੂੰ ਪੂਰੀ ਨੀਂਦ ਦੀ ਵੀ ਲੋੜ ਆ। ਸਰੀਰ ਨੂੰ ਪੂਰੀ ਨੀਂਦ ਮਿਲੇਗੀ ਤਾਂ ਹੀ ਅਗਲੇ ਦਿਨ ਦੇ ਲਈ ਸਾਨੂੰ ਊਰਜਾ, ਐਨਰਜੀ ਮਿਲੇਗੀ, ਸਾਡੇ ਸਰੀਰ ਨੂੰ ਤਾਕਤ ਮਿਲੇਗੀ। ਤਾਂ ਆਪਣੇ ਸਰੀਰ ਨੂੰ ਚੰਗੀ ਖੁਰਾਕ ਦੇ ਨਾਲ ਨਾਲ ਪੂਰੀ ਨੀਂਦ ਦੀ ਵੀ ਲੋੜ ਆ। ਤਾਂ ਇਸ ਕਰਕੇ ਕੋਸ਼ਿਸ਼ ਤਾਂ ਸਾਡੀ ਇਹੋ ਹੋਣੀ ਚਾਹੀਦੀ ਆ ਵੀ ਅਸੀਂ ਰਾਤ ਨੂੰ ਜਲਦੀ ਸੋਈਏ ਅਤੇ ਜਲਦੀ ਉੱਠੀਏ। ਪਰ ਜੇਕਰ ਕਿਸੇ ਵੀ ਕਾਰਨ ਕਰਕੇ, ਕਿਸੇ ਮਜਬੂਰੀ ਕਰਕੇ ਤੁਸੀਂ ਰਾਤ ਨੂੰ ਜਲਦੀ ਨਹੀਂ ਸੌਂ ਪਾਉਂਦੇ, ਅਤੇ ਇਸੇ ਕਾਰਨ ਕਰਕੇ ਸਵੇਰੇ ਜਲਦੀ ਉੱਠਿਆ ਵੀ ਨਹੀਂ ਜਾਂਦਾ। ਤਾਂ ਉਹਨਾਂ ਭੈਣ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਤੁਸੀਂ ਦਿਨ ਦੇ ਵਿੱਚ ਪਾਠ ਜ਼ਰੂਰ ਕਰੋ, ਦਿਨ ਦੇ ਵਿੱਚ ਸ਼ਬਦ ਜਾਪ ਜ਼ਰੂਰ ਕਰੋ, ਕਿਉਂਕਿ ਨਾਮ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ ਆ। ਅਤੇ ਜਦੋਂ ਵੀ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਂਦੀ ਆ, ਭਾਵੇਂ ਤੁਹਾਨੂੰ 1 ਮਿੰਟ ਦੇ ਲਈ ਹੀ ਜਾਗ ਆਈ ਹੋਵੇ, ਕਿਉਂਕਿ ਕਈ ਵਾਰ ਕਈਆਂ ਦੇ ਨਾਲ ਇੱਦਾਂ ਹੁੰਦਾ ਹੈ ਕਿ ਉਹਨਾਂ ਦੀ ਅਚਾਨਕ ਅੱਖ ਖੁੱਲ੍ਹ ਜਾਂਦੀ ਹੈ, ਉਹਨਾਂ ਨੂੰ ਅਚਾਨਕ ਜਾਗ ਆ ਜਾਂਦੀ ਹੈ। ਕਈ ਲੋਕ ਕੋਈ ਕਿਰਿਆ ਸੋਧਣ ਦੇ ਲਈ ਉੱਠਦੇ ਨੇ ਜਾਂ ਹੋਰ ਕਿਸੇ ਵੀ ਕਾਰਨ ਕਰਕੇ ਇਸ ਵੇਲੇ ਦੇ ਵਿੱਚ ਜਾਗ ਆ ਜਾਵੇ ਤਾਂ ਇਸ ਵੇਲੇ ਨੂੰ ਗਵਾਉਣਾ ਨਹੀਂ ਆ। ਇਸ ਵੇਲੇ ਦਾ ਇੱਕ ਪਲ, ਇੱਕ ਛਿਨ ਵੀ ਸੰਭਾਲ ਲਿਆ, ਅਸੀਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿ ਲਿਆ ਤਾਂ ਉਹਦਾ ਵੀ ਸਾਨੂੰ ਪਤਾ ਨਹੀਂ ਕਿੰਨਾ ਵੱਡਾ ਫਲ ਮਿਲ ਜਾਣਾ ਹੈ। ਇਸ ਕਰਕੇ ਜੋ ਕਹਿੰਦੇ ਨੇ ਵੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਜਾਂ ਉੱਠਣ ਦੇ ਬਾਵਜੂਦ ਸਾਨੂੰ ਨੀਂਦ ਘੇਰਾ ਪਾਉਂਦੀ ਆ, ਆਲਸ ਘੇਰਾ ਪਾਉਂਦਾ ਏ, ਅਸੀਂ ਆਪਣਾ ਬਿਸਤਰ ਨਹੀਂ ਛੱਡ ਪਾਉਂਦੇ, ਨਾਮ ਨਹੀਂ ਜਪ ਪਾਉਂਦੇ, ਉਹਨਾਂ ਦੇ ਅੱਗੇ ਬੇਨਤੀ ਆ ਕਿ ਇਸ ਵੇਲੇ ਦੇ ਵਿੱਚ ਜਦੋਂ ਵੀ ਜਾਗ ਆਵੇ, ਬਿਸਤਰ ਤੇ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਤੁਸੀਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿ ਲਿਆ, ਇੱਕ ਵਾਰ ਵੀ ਮੂਲ ਮੰਤਰ ਜੀ ਦਾ ਜਾਪ ਕਹਿ ਲਿਆ ਤਾਂ ਤੁਹਾਡਾ ਬਹੁਤ ਭਲਾ ਹੋ ਜਾਣਾ ਹੈ। ਅੱਜ ਇੱਕ ਵਾਰ ਵਾਹਿਗੁਰੂ ਜੀ ਕਿਹਾ, ਕੱਲ੍ਹ ਨੂੰ ਫਿਰ ਉਸੇ ਵੇਲੇ ਜਾਗ ਆਵੇਗੀ, ਤੁਸੀਂ 5 ਵਾਰ ਵਾਹਿਗੁਰੂ ਜੀ ਕਹੋਗੇ, ਪਰਸੋਂ ਫਿਰ ਉਸੇ ਵੇਲੇ ਜਾਗ ਆਵੇਗੀ, 5 ਤੋਂ 50 ਹੋ ਜਾਣਗੇ। ਇਸੇ ਤਰ੍ਹਾਂ ਵਾਹਿਗੁਰੂ ਅਕਾਲ ਪੁਰਖ ਜੀ ਨੇ ਕਿਰਪਾ ਕਰਦੇ ਰਹਿਣਾ ਹੈ ਤੁਹਾਡੇ ਉੱਤੇ। ਪਰ ਪਹਿਲੀ ਕੋਸ਼ਿਸ਼ ਸਾਡੇ ਵੱਲੋਂ ਹੋਵੇ। ਸਾਡੀ ਕੋਸ਼ਿਸ਼ ਦੇ ਵਿੱਚ ਕੀ ਕੀ ਹੋਣਾ ਚਾਹੀਦਾ ਹੈ? ਜੇਕਰ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਪਹਿਲਾਂ ਆਪਣੇ guru ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਤੁਸੀਂ ਹੀ ਇਹ ਦਾਤ ਮੇਰੀ ਝੋਲੀ ਦੇ ਵਿੱਚ ਪਾ ਸਕਦੇ ਹੋ। ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਮੈਂ ਵੀ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦੀ ਸਿਫਤ ਸਲਾਹ ਕਰਨਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਆਪ ਜੀ ਦੀ ਮਿੱਠੀ ਨਿੱਘੀ ਗੋਦ ਦਾ ਅਸੀਂ ਨਿੱਘ ਮਾਣਨਾ ਚਾਹੁੰਦੇ ਹਾਂ, ਸਾਡੇ ਤੇ ਕਿਰਪਾ ਕਰੋ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ। ਫਿਰ ਗੁਰਬਾਣੀ ਦੀ ਭੇਟਾ ਦਿਓ। ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, japji sahib ji ਦਾ ਪਾਠ ਕਰ ਲਓ, ਮੂਲ ਮੰਤਰ ਜਾਪ ਕਰ ਲਓ। ਉਹ ਪਾਠ ਉਹ ਜਾਪ ਕਰਕੇ ਵੀ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗਣਾ। ਜੇ ਮੌਕਾ ਮਿਲੇ ਗੁਰੂ ਘਰੇ ਜਾਣ ਦਾ, ਗੁਰੂ ਘਰੇ ਜਾਓ, ਸੇਵਾ ਕਰੋ, ਉੱਥੇ ਵੀ guru ਅੱਗੇ ਇਹੋ ਅਰਦਾਸ ਬੇਨਤੀ ਕਿ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਆਪ ਜੀ ਦਾ ਮਿੱਠਾ ਪਿਆਰਾ ਨਾਮ ਬਖਸ਼ੋ। ਅਤੇ ਉਸ ਤੋਂ ਬਾਅਦ ਕੀ ਕਰਨਾ ਹੈ? ਆਪਣੀਆਂ ਕੁਝ ਆਦਤਾਂ ਦੇ ਵਿੱਚ ਸੁਧਾਰ, ਕਿ ਰਾਤ ਨੂੰ ਜਲਦੀ ਸੌਣਾ ਹੈ ਤਾਂ ਹੀ ਜਲਦੀ ਉੱਠ ਪਾਵਾਂਗੇ। ਰਾਤ ਨੂੰ ਥੋੜ੍ਹੀ ਜਿਹੀ ਭੁੱਖ ਰੱਖ ਕੇ ਭੋਜਨ ਪ੍ਰਸ਼ਾਦਾ ਖਾਣਾ ਹੈ ਅਤੇ ਸਾਦਾ ਭੋਜਨ ਖਾਣਾ ਹੈ, ਕਿਉਂਕਿ ਜੇਕਰ ਅਸੀਂ ਰਾਤ ਨੂੰ ਪੇਟ ਭਰ ਕੇ ਖਾਣਾ ਖਾ ਕੇ ਸੁੱਤੇ ਜਾਂ ਫਿਰ ਤਲਿਆ ਤੇਜ਼ ਮਸਾਲੇਦਾਰ ਖਾ ਕੇ ਸੁੱਤੇ, ਤਾਂ ਵੀ ਸਾਡੇ ਅੰਮ੍ਰਿਤ ਵੇਲੇ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਏ। ਜੇਕਰ ਸੱਚਮੁੱਚ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ ਤਾਂ ਦਿਨ ਦੇ ਵਿੱਚ ਗੁਰਬਾਣੀ ਦਾ ਪਾਠ ਕਰਕੇ guru ਤੋਂ ਅੰਮ੍ਰਿਤ ਵੇਲਾ ਮੰਗੋ। ਰਾਤ ਨੂੰ ਸੌਣ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਅੰਮ੍ਰਿਤ ਵੇਲਾ ਮੰਗੋ ਅਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਮਹਾਂਪੁਰਖ ਜੀ ਕਹਿੰਦੇ ਜਿਹੜੇ ਮਨੁੱਖ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਦੇ ਸਮੇਂ ਵਿੱਚ 5, 10, 15, 20 ਮਿੰਟ ਜਿੰਨਾ ਵੀ ਸੰਭਾਲ ਲੈਂਦੇ ਨੇ ਨਾ, ਉਹਨਾਂ ਦਾ ਭਲਾ ਜ਼ਰੂਰ ਹੁੰਦਾ ਹੈ। ਉਹਨਾਂ ਦੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਜ਼ਰੂਰ ਪੈਂਦੀ ਆ। ਤਾਂ ਸ਼ਾਮ ਨੂੰ 6 ਤੋਂ ਰਾਤ 9 ਵਜੇ ਤੱਕ 5-10 ਮਿੰਟ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਯਾਦ ਵਿੱਚ ਜ਼ਰੂਰ ਬੈਠਣਾ ਹੈ, guru ਤੋਂ ਅੰਮ੍ਰਿਤ ਵੇਲਾ ਮੰਗ ਲੈਣਾ ਹੈ। ਅਤੇ ਜਦੋਂ ਵੀ ਅੰਮ੍ਰਿਤ ਵੇਲੇ ਦੇ ਵੇਲੇ ਵਿੱਚ ਜਾਗ ਆਉਂਦੀ ਆ, ਸਵੇਰੇ 2 ਤੋਂ 5 ਦੇ ਵਿਚਕਾਰ ਜਾਗ ਆਉਂਦੀ ਆ, ਇਸ ਵੇਲੇ ਨੂੰ ਗਵਾਉਣਾ ਨਹੀਂ ਆ। ਵਾਹਿਗੁਰੂ ਜੀ ਜਪ ਲਓ, ਮੂਲ ਮੰਤਰ ਜਾਪ ਕਰ ਲਓ। ਜੇ ਦੁਬਾਰਾ ਨੀਂਦ ਆਉਂਦੀ ਹੈ ਨਾ, ਕੋਈ ਗੱਲ ਨਹੀਂ, ਸੌਂ ਜਾਓ, ਪਰ ਜਿੰਨਾ ਕੁ ਜਾਪ ਕਰ ਸਕਦੇ ਆ, ਜਿੰਨਾ ਕੁ ਪਾਠ ਕਰ ਸਕਦੇ ਆ, ਪਾਠ ਕਰਕੇ ਜਾਪ ਕਰਕੇ ਭਾਵੇਂ ਫਿਰ ਤੋਂ ਸੌਂ ਜਾਣਾ, ਪਰ ਇਹ ਵੇਲਾ ਸੰਭਾਲਣਾ।